ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਹਿਬ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ 3 ਕੁ ਵਜੇ ਦਾ ਟਾਈਮ ਆ ਤੇ ਮੈਂ ਆਈ ਸੀਗੀ ਥੱਲੇ ਗੇੜਾ ਮਾਰਨ, ਨਾਲ ਲੈ ਕੇ ਜਾਣਾ ਸੀਗਾ ਧਨੀਆ, ਸਬਜ਼ੀ ਬਣਾਈ ਹੋਈ ਆਪਾਂ ਨੇ, ਸਬਜ਼ੀ ਦੇ ਵਿੱਚ ਪਾਉਣਾ ਹੈ। ਤੇ ਮੈਂ ਕਿਹਾ ਚਲੋ ਥੱਲੇ ਗੇੜਾ ਮਾਰ ਆਉਂਦੇ ਹਾਂ, ਨਾਲੇ ਧਨੀਆ ਲਿਆਉਂਦੇ ਆ। ਤੇ ਮੌਸਮ ਨਾ ਮੀਂਹ ਪੈਣ ਨਾਲ ਠੰਡਾ ਹੋ ਗਿਆ, ਠੰਡ ਲੱਗਦੀ ਅੱਜ ਤਾਂ। ਪੱਖੇ ਵੀ ਬੰਦ ਸੀਗੇ ਉੱਪਰ ਤਾਂ, ਥੱਲੇ ਲਾਏ ਹੋਏ ਨੇ। ਇਹਨਾਂ ਨੂੰ ਮੱਖੀਆਂ ਤੰਗ ਕਰਦੀਆਂ ਸੀਗੀਆਂ, ਤਾਂ ਕਰਕੇ ਇਹਨਾਂ ਨੂੰ ਲਾ ਕੇ ਛੱਡ ਦਿੰਦੇ ਆ। ਫਿਰ ਇੱਥੇ ਨਾ ਉੱਪਰ ਤਾਂ ਆਪਣੇ ਹਵਾ ਵੱਧ ਲੱਗਦੀ ਆ, ਇੱਥੇ ਹਵਾ ਨਹੀਂ ਲੱਗਦੀ ਹੈਗੀ। ਤੇ ਤਾਂ ਕਰਕੇ ਲੱਗਦੀ ਵੀ ਹੈਗੀ ਆ, ਮਤਲਬ ਜਦੋਂ ਜ਼ਿਆਦਾ ਚੱਲਦੀ ਉਦੋਂ ਲੱਗਦੀ ਆ, ਥੋੜ੍ਹੀ ਥੋੜ੍ਹੀ ਨਹੀਂ ਲੱਗਦੀ ਹੈਗੀ। ਉੱਤੇ ਤਾਂ ਥੋੜ੍ਹੀ ਥੋੜ੍ਹੀ ਨਾਲ ਠੰਡ ਲੱਗਣ ਲੱਗ ਜਾਂਦੀ ਆ। ਤੇ ਇੱਕ ਜਸਕਰਨ ਮੈਨੂੰ ਥੱਲੇ ਹਾਕਾਂ ਮਾਰ ਰਿਹਾ ਸੀਗਾ। ਜਸਕਰਨ ਕਿੱਥੇ ਆ ਹੁਣ? ਮੈਂ ਕਿਹਾ ਦੇਖਾਂ ਜਾ ਕੇ ਕੀ ਕਹਿੰਦਾ। ਸਾਈਕਲ ਹੀ ਕੱਢੀ ਖੜਾ, ਸ਼ਾਇਦ ਇਹਨੇ ਪਾਰਕ 'ਚ ਜਾਣਾ ਹੋਊ, ਮੈਨੂੰ ਹਵਾ ਭਰਨ ਨੂੰ ਕਹੂਗਾ। ਪੰਪ ਚੱਕੀ ਫਿਰਦਾ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨੇ ਸੋਹਣੇ ਸੋਹਣੇ ਵੀਡੀਓ ਤੇ ਕਮੈਂਟ ਕਰਨ ਲਈ ਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ। ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਆ ਗਿਆ ਜਸਕਰਨ। ਤੇ ਅੱਜ ਨਾ ਮੈਂ ਕੰਮ ਕਰਕੇ ਪੈ ਗਈ ਸੀਗੀ, ਇੰਨੀ ਠੰਡ ਲੱਗੀ ਮੈਨੂੰ ਤਾਂ। ਜਦ ਜਸਕਰਨ ਆਇਆ, ਜਸਕਰਨ ਨੇ ਉਠਾਲਿਆ ਮੈਨੂੰ 2 ਵਜੇ। ਮੈਂ 12:30 ਵਜੇ ਪੈ ਗਈ ਸੀਗੀ। ਸਤਿ ਸ਼੍ਰੀ ਅਕਾਲ ਕਰ, ਬੋਲ। ਮੂੰਹ 'ਚ ਕੀ ਹੈ? ਮੂੰਹ 'ਚ ਕੀ ਹੈ?
ਹੈਲੋ।
ਮੂੰਹ 'ਚ ਕੀ ਖਾ ਰਿਹਾ? ਕੁਛ ਵੀ ਨਹੀਂ, ਉਹ ਕੀ ਹੁੰਦਾ? ਤੇ ਖੰਘ ਜ਼ੁਕਾਮ ਨੇ ਇੰਨਾ ਤੰਗ ਕਰਿਆ ਪਿਆ ਮੈਨੂੰ, ਤੇ ਆਹ ਗਲਾ ਵੀ ਅੰਦਰੋਂ ਬਹੁਤ ਦੁਖਦਾ। ਠੀਕ ਸਿਆਲਾਂ 'ਚ ਤਾਂ ਮੰਨਿਆ ਹਨਾ, ਪਤਾ ਨਹੀਂ ਕਾਹਤੇ ਹੋ ਗਿਆ। ਤੇ ਚਲੋ ਜੀ, ਕਰਦੇ ਆਪਣੇ ਕੰਮ ਕਾਰ ਸ਼ੁਰੂ। ਸਹਿਜਪ੍ਰੀਤ ਵੀ ਇੱਥੇ ਬੈਠਾ ਅੰਦਰ, ਕੀ ਕਰਦਾ ਉਹ? ਸਹਿਜਪ੍ਰੀਤ ਕੀ ਕਰਦਾ ਹੈ? ਉਹਨੇ ਥੱਲੜਾ ਕਮਰਾ ਸਾਂਭਿਆ ਹੋਇਆ, ਉੱਥੇ ਆਪਣਾ ਖੰਡਾਰਾ ਪਾਈ ਬੈਠਾ। ਪਹਿਲਾਂ ਉੱਪਰ ਖੰਡਾਉਂਦਾ ਹੁੰਦਾ ਸੀ ਉੱਥੇ, ਫਿਰ ਮੈਂ ਇਹਨੂੰ ਕਹਤਾ ਮੈਂ ਥੱਲੇ ਲੈ ਜਾ ਆਪਦਾ ਸਮਾਨ, ਕਿਉਂਕਿ ਛੋਟੇ ਛੋਟੇ ਨਾਟ ਨੂਟ ਜਿਹੇ, ਚਾਬੀਆਂ ਚੁਬੀਆਂ ਜਿਹੀਆਂ ਉੱਥੇ ਹੀ ਖੰਡਾਈ ਜਾਂਦਾ ਸੀ। ਮੈਂ ਥੱਲੇ ਹੀ ਰੱਖ ਲੈ ਆਪਦਾ, ਵੀ ਉੱਥੇ ਸਿੱਟੀ ਜਾਈਂ ਜਿਹੜਾ ਕੁਛ ਸਿੱਟਣਾ। ਉੱਥੇ ਖੰਡਾਈ ਜਾਂਦਾ ਹੁਣ ਜਸਕਰਨ ਹੱਸਦਾ। ਹੁਣ ਤਾਂ ਕਿੱਥੇ ਜਾਣਾ ਹੈ? ਪਾਰਕ 'ਚ। ਮੈਨੂੰ ਸਟਿੱਕ ਨਹੀਂ ਲੱਭੀ ਹੈਗੀ ਕੱਲ੍ਹ, ਕਿੱਥੇ ਰੱਖਤੀ ਸਟਿੱਕ?
ਬੈੱਡ।
ਬੈੱਡ ਦੇ ਵਿੱਚ ਰੱਖੀ ਹੈ, ਤਾਂ ਹੀ ਨੀ ਲੱਭੀ ਹੈਗੀ। ਆਪਣੇ ਹਨੇਰਾ ਪੈ ਰਿਹਾ ਹਨਾ ਵੀਡੀਓ ਦੇ ਵਿੱਚ? ਹਨੇਰਾ ਨਹੀਂ ਪੈ ਰਿਹਾ?
ਹੈਂ, ਘੁਮਾਤਾ ਜੀ ਜੂੜਾ, ਇਹ ਜੂੜਾ ਬਹੁਤ ਘੁਮਾਉਂਦਾ ਆਪਦਾ। ਇਹਦੇ ਦੰਦ ਦੇਖੋ ਸਾਰੇ ਟੁੱਟ ਗਏ। ਦਿਖਾਈ, ਕੈ ਦੰਦ ਰਹਿ ਗਏ ਹੁਣ? ਇਹ ਦੰਦ ਇਹਦੇ ਚੂਹੇ ਲੈ ਗਏ।
ਉਹ ਤਾਂ ਟੁੱਟਣਾ ਹੈਗਾ, ਰਹਿ ਗਿਆ।
ਆ ਰਹਿ ਗਏ ਗਿਣਵੇਂ ਜੇ। ਮੈਨੂੰ ਕਹਿੰਦਾ ਹੁੰਦਾ, ਮੰਮੀ ਆ ਵੀ ਜਾਣਗੇ ਮੇਰੇ ਦੰਦ। ਦੰਦ ਦੇਖੋ ਇਹਦੇ ਕਿਵੇਂ ਟੁੱਟੇ ਨੇ। ਰੋਜ਼ ਤੋੜ ਲਿਆਉਂਦਾ ਸਕੂਲੋਂ ਇੱਕ, ਉਹਦੇ ਵਿੱਚ ਪਾ ਲਿਆਉਂਦਾ, ਆਪਦੀ ਸ਼ਰਟ ਦੀ ਜੇਬ 'ਚ ਪਾ ਲਿਆਉਂਦਾ। ਮੈਨੂੰ ਆ ਕੇ ਕਹਿ ਦਿੰਦਾ, ਮੰਮੀ ਮੇਰੀ ਸ਼ਰਟ 'ਚ ਮੇਰਾ ਦੰਦ ਆ, ਇਹਨੂੰ ਕੋਠੇ ਤੇ ਸਿੱਟ ਦੀਂ। ਚਲੋ ਹੁਣ ਟੁੱਟਣੇ ਤਾਂ ਹੈਗੇ ਆ, ਦੰਦ ਟੁੱਟਣ ਦੀ ਉਮਰ ਆ ਭਾਈ ਇਹਦੀ। ਹੁਣ ਇਹ ਬੁੱਢਾ ਹੋ ਗਿਆ, ਹੈਨਾ? ਬੁੱਢਾ ਹੋ ਗਿਆ। ਆਹ ਦੰਦ ਤਾਂ ਇਹਦਾ ਆਇਆ ਹੀ ਨਹੀਂ ਕੱਦਾ, ਆਹ ਦਿਖਦਾ ਜਿਹੜਾ ਇੱਧਰਲੇ ਪਾਸੇ, ਹੈਨਾ? ਲੈ। ਸਾਰੇ ਤੋੜੀ ਫਿਰਦਾ, ਨੀ ਮੈਂ ਮਰ ਜਾਂ। ਥੱਲੇ ਵੀ ਦੋ ਤਿੰਨ ਟੁੱਟੇ ਪਏ ਨੇ। ਚਲੋ ਕੋਈ ਨਾ, ਆ ਜਾਣਗੇ। ਚਲੋ ਆਪਣੀ ਵੀਡੀਓ ਗੱਲਾਂ ਬਾਤਾਂ ਨਾਲ ਲੰਬੀ ਹੋ ਜਾਣੀ ਹੈ। ਚਲੋ ਚੱਲੀਏ, ਕੰਮ ਕਰੀਏ। ਹੁਣ ਹਵਾ ਭਰਾਂ ਪਹਿਲਾਂ ਤੇਰੇ ਸਾਈਕਲ 'ਚ। ਕੀ ਕਰੀਏ, ਜਦ ਸਰੀਰ ਨਹੀਂ ਨਾ ਸੈੱਟ ਹੁੰਦਾ, ਕੰਮ ਕਰਨ ਨੂੰ ਜੀ ਵੀ ਨਹੀਂ ਕਰਦਾ ਹੈਗਾ। ਸਬਜ਼ੀ ਆਪਾਂ ਨੇ ਅੱਜ ਸਾਜਰੇ ਹੀ ਬਣਾਤੀ, ਕਿਉਂਕਿ ਮੌਸਮ ਖਰਾਬ ਸੀਗਾ, ਐ ਸੀਗਾ ਵੀ ਫੇਰ ਨਾ ਕਿਤੇ ਮੀਂਹ ਹਨੇਰੀ ਆ ਜਾਵੇ ਚੁੱਲ੍ਹੇ। ਚਲੀਏ ਫਿਰ, ਭਰਾਂ ਹਵਾ। ਚਲ ਚੱਕ ਪੰਪ।
ਕਿਹੜੀ ਲੱਗ ਗਈ?
ਲਓ ਜੀ, ਲੱਗ ਗਿਆ ਆਪਾਂ ਹਵਾ ਭਰਨ ਇਹਦੀ ਸਾਈਕਲ ਦੀ। ਹਵਾ ਭਰ ਦਈਏ। ਚੱਲਦਾ ਵੀ ਲਾਸਟ ਮਾਰ ਕੇ।
ਆ ਇੱਧਰਲੇ ਪਾਸੇ।
ਫੜ ਕੇ ਰੱਖ। ਚੱਲਦਾ ਤਾਂ ਨਹੀਂ।
ਦੱਬ ਕੇ।
ਖੜ ਜਾ, ਇਹਨੂੰ ਕੀ ਹੋ ਗਿਆ? ਅੜ ਗਿਆ ਤਾਂ? ਅੜ ਗਿਆ।
ਬਾਹਲਾ ਉੱਤੋਂ ਨਾ ਲੈ ਜਾ ਫਿਰ।
ਭਰ ਲਈ। ਅੱਗੇ ਜਿਹੜਾ ਪੰਪ ਹੁੰਦੇ ਸੀ, ਅਸੀਂ ਹਵਾ ਭਰਦੇ ਹੁੰਦੇ ਸੀ, ਉਹਨਾਂ ਵਿੱਚ ਆ ਝੱਗੇ ਆ ਜਾਂਦੇ ਬੋਕੀਆਂ ਦੇ ਵਿੱਚ। ਇਹਦੇ ਸਾਈਕਲ 'ਚ ਹਵਾ ਭਰਨੀ ਆਉਂਦੀ, ਵਿੱਚ ਆ ਜਾਂਦੇ। ਡੋਲ ਲੈਂਦਾ ਇਹ ਦਾਣੇ।
ਤਾਂ ਹੀ ਬਸ ਬਸ।
ਬਸ ਭਰ ਗਈ ਹੁਣ ਪਿਛਲੇ।
ਅਰੇ ਆ ਪਤਾ ਨਹੀਂ ਕਾਹਦੇ ਚੱਕਰ ਨਾਲ ਨਿਕਲ ਗਈ ਬਾਹਰ।
ਹਵਾ ਘੱਟ ਆ, ਟਾਇਰ ਤਾਂ ਉਹ ਪਿਆ, ਪੈਂਚਰ ਤਾਂ ਨਹੀਂ ਇਹ 'ਚ?
ਦੱਬਿਆ ਤਾਂ ਜਾਂਦਾ।
ਲੈ, ਦੇਖ ਲੈ, ਪਤਾ ਨਹੀਂ ਡਰ ਹੁੰਦਾ, ਲੈ, ਵਿੱਚ ਤਾਂ ਵੜਦਾ।
ਪੈਂਚਰ ਤਾਂ ਨਹੀਂ?
ਉਹ ਤਾਂ ਥੋੜੀ ਹਵਾ ਨਿਕਲੀ ਜਾਂਦੀ ਹੈ, ਬਾਲ ਚ ਨਿਕਲੀ ਜਾਂਦੀ ਹੈ।
ਹੋਰ ਦੁਬਾਰਾ ਲਾ, ਹੋਰ ਭਰ।
ਬਾਲੇ ਖੋਲ ਕੇ ਦੇਖ ਲਾ।
ਹੈਂ?
ਬਾਲ ਕੀ ਪਤਾ ਬਾਲੇ ਪਾਉਣ ਵਾਲਾ ਹੋਵੇ।
ਹੁਣ ਸੂਈ ਲਿਆਉਣੀ ਪੈਣੀ ਆ। ਲੈ ਖੋਲ, ਮੇਰੇ ਕੋਲ ਹੈਗੀ ਆ ਸੂਈ ਆ ਸਿਰ ਦੀ। ਆ ਫੇਰ ਲਈ ਵਿੱਚ ਕੱਢ ਤਾ। ਚੜ੍ਹਨਾ ਨਹੀਂ ਫਿਰ ਬਾਲ ਆਪਾਂ ਤੋਂ ਚੜ੍ਹ ਜਾ।
ਹਵਾ ਨਿਕਲਦੀ ਹੈ, ਫਸਦੀ ਨਹੀਂ। ਬਾਲ ਪਾਉਣ ਵਾਲਾ ਨਹੀਂ। ਫੇਰ ਲਾ ਲਊਂਗੀ ਦੁਬਾਰਾ।
ਲਓ ਜੀ, ਸਬਜ਼ੀ ਆਪਣੀ ਬਣ ਗਈ। ਆਪਾਂ ਨੇ ਥੱਲੇ ਲਾਤੀ, ਧਨੀਆ ਪਾ ਕੇ ਰਜਾਤੀ, ਐਨ ਬਣ ਚੁੱਕੀ ਆ। ਤੇ ਬਸ ਹੁਣ ਮੈਂ ਇੱਥੇ ਚੁੱਲ੍ਹੇ ਕੋਲੋਂ ਸਾਫ਼ ਕਰਦਾ। ਹੁਣ ਥੋੜ੍ਹਾ ਲੂਣ ਮਿਰਚ ਚੈੱਕ ਕਰ ਲਈਏ, ਫਿਰ ਬਾਅਦ 'ਚ ਕਹਿ ਦਿੰਦੇ ਨੇ ਘੱਟ ਆ, ਪਾ ਦਾਂਗੇ ਜੇ ਘੱਟ ਹੋਇਆ। ਤੇ ਬਸ ਹੁਣ ਸਮਾਨ ਚੱਕਦਾ ਸਾਰਾ ਅੰਦਰ। ਬਸ ਹੁਣ ਸਮਾਨ ਚੱਕਦਾ ਸਾਰਾ ਤੇ ਭਾਂਡੇ ਪਏ ਨੇ ਦੁਪਹਿਰ ਵਾਲੇ, ਰੋਟੀ ਵਾਲੇ, ਉਹ ਮਾਂਜਦੀ ਆ, ਫਿਰ ਧਾਰਾਂ ਦਾ ਟਾਈਮ ਹੋ ਜਾਣਾ। ਪਹਿਲਾਂ ਮੱਖਣੀ ਕੱਢਣੀ ਆ ਜਾ ਕੇ। ਲਓ ਜੀ, ਇੱਥੇ ਮੈਂ ਨਾ ਮਲਾਈ ਰਿੜਕ ਲਈ ਸੀਗੀ ਤੇ ਘਿਓ ਆਪਣਾ ਬਣ ਗਿਆ, ਹੁਣ ਕੱਢ ਦਈਏ। ਮੱਖਣੀ ਆਪਣੀ ਬਣ ਚੁੱਕੀ ਆ, ਹੁਣ ਇਹਨੂੰ ਭਾਂਡੇ 'ਚ ਕੱਢ ਦਈਏ। ਇਹਨੂੰ ਗਰਮ ਨਹੀਂ ਕਰਦੀ ਹੈਗੀ ਮੈਂ ਹੁਣ। ਬੱਚੇ ਕਹਿੰਦੇ ਨਾ ਵੀ ਇਹਦੇ ਜਿਹੜੀ ਮੱਖਣੀ ਹੈ ਨਾ, ਉਹਦੇ ਪਰੌਂਠੇ ਵੱਧ ਵਧੀਆ ਲੱਗਦੇ ਨੇ, ਨਾਲੇ ਤਾਂ ਸੁੱਕਦੇ ਜਿਹੇ ਨਹੀਂ ਗੇ ਹੈ ਨਾ, ਨਰਮ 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 ਜਿਹੇ ਰਹਿੰਦੇ ਨੇ ਸਵੇਰ ਨੂੰ ਟਿਫਨ ਦੇ ਵਿੱਚ, ਤੇ ਘਿਓ ਦੇ ਕਹਿੰਦੇ ਸੁੱਕ ਜਾਂਦੇ ਨੇ, ਵੀ ਮੰਮੀ ਇਹਦੀ ਲਾਹ ਕੇ ਦਿਆ ਕਰ। ਹੁਣ ਕਈ ਕਈ ਦਿਨ ਹੋ ਗਏ ਨਾ, ਮੱਖਣੀ ਦੇ ਪਰੌਂਠੇ ਪਕਵਾ ਕੇ ਲੈ ਕੇ ਜਾਂਦੇ ਨੇ ਸਕੂਲ ਨੂੰ, ਫਿਰ ਤਾਂ ਕਰਕੇ ਫਿਰ ਇੱਦਾਂ ਹੀ ਰੱਖ ਲੈਂਦੇ ਹੁੰਦੇ ਆ ਮੱਖਣੀ ਤੇ ਪਰੌਂਠਿਆਂ ਨੂੰ ਬਸ ਇੱਦਾਂ ਹੀ ਵਰਤ ਲੈਂਦੇ ਆ, ਗਰਮ ਨਹੀਂ ਕਰਦੇ ਹੈਗੇ ਆਪਾਂ। ਜਿੰਨੀ ਕੁ ਇਹਨਾਂ ਨੇ ਦਾਲ ਸਬਜ਼ੀ 'ਚ ਪਾਉਣੀ ਹੁੰਦੀ ਆ, ਉਹ ਪਾ ਲੈਂਦੇ ਨੇ, ਬਾਕੀ ਰੋਜ਼ ਦੀ ਰੋਜ਼ ਪਰੌਂਠੇ ਲਾ ਲੈਂਦੇ ਆ। ਚਲੋ ਮੁੱਕ ਜਾਂਦੀ ਆ ਜਾਂ ਨੂੰ ਫੇਰ ਇਕੱਠੀ ਹੋ ਜਾਂਦੀ ਆ ਮਲਾਈ ਆਪਣੀ। ਵੈਸੇ ਤਾਂ ਹੁਣ ਇੱਕ ਮੱਝ ਦਾ ਹੀ ਦੁੱਧ ਹੁੰਦਾ, ਵਿੱਚ ਥੋੜ੍ਹਾ ਜਿਹਾ ਹੀ ਬਾਕੀ ਗੈਂ ਦਾ ਹੁੰਦਾ, ਤਾਂ ਕਰਕੇ ਕਈ ਦਿਨ ਚ ਬਣਦੀ ਆ ਹੁਣ।
ਇਕੱਠੀ ਹੁੰਦੀ ਆ, ਫਿਰ ਵੀ ਚਲੋ ਸੋਹਣੀ ਹੋ ਜਾਂਦੀ ਆ, ਸਰ ਜਾਂਦਾ ਆਪਣਾ। ਘਿਓ ਨਾਲ ਵੀ ਵੈਸੇ ਤਾਂ ਬਲੱਡ ਪ੍ਰੈਸ਼ਰ ਹੀ ਵੱਧਦਾ ਹੈ, ਖਾਂਦੇ ਆ। ਮੈਂ ਤਾਂ ਖਾਂਦੀ ਨੀ ਗੀ, ਤੇ ਸਹਿਜ ਦੇ ਪਾਪੇ ਨੂੰ ਹੁੰਦਾ ਜ਼ਿਆਦਾ ਘਿਓ ਖਾਣ ਦਾ। ਸਹਿਜ ਨੂੰ ਵੀ ਨਹੀਂ ਪਸੰਦ ਹੈਗਾ ਦੇਸੀ ਘਿਓ, ਇਹਨੂੰ ਸਮੈਲ ਹੀ ਨਹੀਂ ਵਧੀਆ ਲੱਗਦੀ ਹੈਗੀ। ਜੇ ਨਾ ਮੈਂ ਚੋਰੀ ਤੇ ਪਾ ਵੀ ਦਊਂਗੀ ਇਹ ਉਹਦੇ ਵਿੱਚ, ਜਦੇ ਕਹਿ ਦੂੰਗਾ ਅੱਜ ਘਿਓ ਪਾਇਆ ਹੋਇਆ। ਮੱਖਣੀ ਸਵਾਦ ਲੱਗਦੀ ਇਹਨਾਂ ਨੂੰ। ਕਈਆਂ ਨੂੰ ਦੇਸੀ ਘਿਓ ਸਵਾਦ ਲੱਗਦਾ ਹੁੰਦਾ, ਕਈਆਂ ਨੂੰ। ਚਲੋ ਜੀ, ਆਪਾਂ ਇਹਨੂੰ ਲਾ ਦਈਏ ਫਰਿੱਜ ਦੇ ਵਿੱਚ ਤੇ ਸਮਾਨ ਧੋ ਦਈਏ, ਬਾਕੀ ਫੇਰ ਮਿਲਦੇ ਆ ਤੁਹਾਨੂੰ। ਲਓ ਜੀ, ਆਪਾਂ ਲੱਗ ਗਏ ਇੱਥੇ ਆਟਾ ਗੁੰਨਣ। ਸ਼ਾਮ ਦਾ ਹੁਣ ਟਾਈਮ ਹੋ ਗਿਆ, ਬਸ ਹੁਣ ਰੋਟੀ ਪਕਾਵਾਂਗੇ ਤੇ ਬਾਕੀ ਸਾਰੇ ਕੰਮ ਨਿਬੜ ਗਏ ਰੋਟੀ ਦੇ। ਮੈਂ ਆਟਾ ਗੁੰਨਦਾ ਪਹਿਲਾਂ, ਫਿਰ 5 ਕੁ ਮਿੰਟ ਗੁੰਨ ਕੇ ਰੱਖ ਦਿੰਦੇ ਹੁੰਦੇ, 5-10 ਮਿੰਟ, ਫਿਰ ਰੋਟੀ ਵਧੀਆ ਆ ਜਾਂਦੀ ਹੈ। ਤੇ ਅੱਜ ਤੁਹਾਡੇ ਨਾਲ ਕੋਈ ਖਾਸ ਵੀਡੀਓ ਸ਼ੇਅਰ ਨਹੀਂ ਹੋਈ ਹੈਗੀ। ਆਹ ਸਰੀਰ ਜਿਹੇ ਨੇ ਇੰਨਾ ਸਾਥ ਨਹੀਂ ਦਿੱਤਾ ਹੈਗਾ, ਪਤਾ ਨਹੀਂ ਕੀ। ਹੁਣ ਕੁਛ ਫਰਕ ਲੱਗਦਾ ਮੈਨੂੰ ਆਪਣੇ ਆਪ ਨੂੰ। ਦੇਖਦੇ ਹਾਂ ਜੇ ਰਾਤ ਨੂੰ ਠੀਕ ਰਿਹਾ। ਪਤਾ ਕੀ ਗੱਲ ਆ, ਜਦੋਂ ਆਪਾਂ ਪੈ ਜਾਂਦੇ ਹਾਂ ਉਦੋਂ ਬਹੁਤ ਜ਼ੁਕਾਮ ਤੰਗ ਕਰਦਾ, ਰਾਤ ਨੂੰ ਨੱਕ ਏ ਬੰਦ ਹੋ ਜਾਂਦਾ। ਤੇ ਠੰਡਾ ਜਿਹਾ ਮੌਸਮ ਹੋ ਗਿਆ ਮੀਂਹ ਪੈਣ ਨਾਲ। ਤੇ ਬੱਚੇ ਵੀ ਆਪਦੇ ਖੇਲਣ ਲੱਗੇ ਹੋਏ ਨੇ। ਜਸਕਰਨ ਪਾਰਕ 'ਚ ਗਿਆ ਹੋਇਆ ਖੇਲਣ ਵਾਸਤੇ ਤੇ ਸਹਿਜਪ੍ਰੀਤ ਲੱਗਿਆ ਹੋਇਆ ਆਪਦੇ ਕੰਮ ਕਰਨ ਵੀ, ਸਮਾਨ ਜਿਹਾ ਬਣਾਈ ਜਾਂਦਾ, ਥੱਲੇ ਲੱਗਿਆ ਹੋਇਆ ਕਮਰੇ ਦੇ ਵਿੱਚ। ਤੇ ਹੁਣ ਬਿਲਡਿੰਗ ਸੈੱਟ ਬਣਾਉਣ ਲੱਗਿਆ ਹੋਇਆ, ਪਤਾ ਨਹੀਂ ਕੀ ਬਣਾਉਣਾ ਇਹਨੇ ਕੀ ਨਹੀਂ ਬਸ। ਤੇ ਕੂਲਰ ਹਾਲੇ ਉਹ ਵਿਚਾਲੇ ਹੀ ਪਿਆ। ਸਮਾਨ ਪੂਰਾ ਥੋੜ੍ਹਾ ਥੋੜ੍ਹਾ ਹੁੰਦਾ ਨਾ, ਜੇ ਐਂ ਆ ਜੇ ਸਾਰਾ ਸਮਾਨ ਘਰੇ ਹੋਵੇ ਫਿਰ ਬਣ ਜਾਂਦਾ ਹੈ ਨਾ ਛੇਤੀ ਚੀਜ਼। ਹੁਣ ਕੱਲੀ ਕੱਲੀ ਕਦੇ ਕਿਤੋਂ ਸਮਾਨ ਇਕੱਠਾ ਕਰਦਾ ਤਾਂ ਕਦੇ ਕਿਤੋਂ, ਤਾਂ ਬਣਦਾ ਉਹਦਾ। ਵੈਸੇ ਤਾਂ ਫਿੱਟ ਕਰਤਾ ਉਹਨੇ ਕੂਲਰ, ਹੁਣ ਜਾਲੀਆਂ ਰਹਿ ਗਈਆਂ। ਜਾਲੀਆਂ ਪੁੱਛਣ ਗਿਆ ਸੀ ਅੱਡੇ ਤੇ, ਤੇ ਕਹਿੰਦਾ 100 ਰੁਪਏ ਦੀ, 100 ਰੁਪਇਆ ਮੰਗਦੇ ਨੇ ਛੋਟੀ ਜਿਹੀ ਜਾਲੀ ਦਾ। ਹੁਣ ਇੱਕ ਜਾਲੀ ਹੋਰ ਪਈ ਆ ਆਪਣੇ ਕੋਲ, ਜਿਹੋ ਜਿਹੀ ਆਪਾਂ ਨੇ ਇਹਨੂੰ ਲਾਈ ਹੋਈ ਆ, ਆਪਣੇ ਆਪ ਬਾਹਰ ਜਾਲੀ ਲੱਗੀ ਹੋਈ ਹੈ। ਹੁਣ ਕਹਿੰਦਾ ਮੰਮੀ ਮੈਂ ਉਹਨੂੰ ਹੀ ਕੱਟ ਕੇ ਲਾ ਦੂੰਗਾ। ਮੈਂ ਹੱਸਣ ਲੱਗ ਗਈ, ਮੈਂ ਜਾਨੂੰ ਗਰਮੀ ਲੰਘ ਜਾਣੀ ਹੈ, ਜਾਨੂੰ ਤੇਰਾ ਕੂਲਰ ਤਿਆਰ ਹੋਣਾ। ਉਹ ਤਾਂ ਚੱਲ ਪਿਆ ਮੋਟਰ, ਉਹ ਕਰਤੀ ਉਹਨੇ ਬੈਟਰੀ ਤੇ ਲਾ ਕੇ ਚਲਾ ਕੇ ਦਿਖਾਇਆ ਸੀਗਾ ਪੱਖਾ, ਉਹ ਤਾਂ ਚੱਲ ਪਿਆ।
ਬਸ ਬੈਠਾ ਆਹੀ ਕੁਛ ਕਰੀ ਜਾਂਦਾ। ਤੇ ਹੁਣ ਇੱਕ ਕੱਲ੍ਹ ਟਰੈਕਟਰ ਜਿਹਾ ਤਿਆਰ ਕਰਦਾ ਸੀ, ਕਹਿੰਦਾ ਉਹ ਵੀ ਮੈਂ ਬੈਟਰੀ ਤੇ ਚੱਲਣ ਲਾਉਣਾ। ਦੇਖੋ ਕੀ ਕਰਦਾ ਕੀ ਨਹੀਂ। ਚੱਲ ਵਧੀਆ, ਜਵਾਕ ਚੱਜ ਦੀਆਂ ਚੀਜ਼ਾਂ ਦੇਖ ਕੇ ਕੁਛ ਨਾ ਕੁਛ ਆਪਦੇ ਦਿਮਾਗ ਨੂੰ ਹਨਾ ਵਰਤਦਾ ਗਲਤ ਪਾਸੇ ਨਾਲੋਂ। ਬਹੁਤ ਦੁੱਖ ਹੁੰਦਾ ਜੀ ਜਦੋਂ ਬੱਚੇ ਗਲਤ ਪਾਸੇ ਚਲੇ ਜਾਂਦੇ ਨੇ। ਅੱਜ ਹੁਣੇ ਹੁਣ ਮੈਨੂੰ ਨਾ ਪਤਾ ਲੱਗਿਆ, ਮੰਮੀ ਉਹਨਾਂ ਦੇ ਫੋਨ ਆਇਆ ਸੀ, ਉਹ ਦੱਸਦੇ ਸੀਗੇ, ਕਹਿੰਦੇ ਆਪਣੇ ਪਿੰਡ, ਮਤਲਬ ਉੱਥੇ ਪੇਕੇ ਪਿੰਡ ਇੱਕ ਮੁੰਡਾ ਨਸ਼ੇ ਵਾਲਾ ਹੋਰ ਮਰ ਗਿਆ ਹਨਾ, ਨਸ਼ੇ ਕਰਦਾ ਸੀਗਾ ਤੇ ਰਾਤੀ ਛਾਲ ਮਾਰ ਕੇ ਮਰ ਗਿਆ ਉਹ ਉਹਦੇ ਵਿੱਚ, ਖੂਹ ਦੇ ਵਿੱਚ। ਤੇ ਬਹੁਤ ਦੁੱਖ ਹੋਇਆ ਸੁਣ ਕੇ ਹਨਾ, ਕਿਉਂਕਿ ਜੀ ਸਾਡੇ ਨਾਲ ਪੜ੍ਹੇ ਲਿਖੇ ਨੇ, ਮਤਲਬ ਸਾਡੇ ਹਾਣੀ ਸੀਗੇ ਉਹ, ਤੇ ਜਦੋਂ ਅਸੀਂ ਇਕੱਠੇ ਪੜ੍ਹਦੇ ਸੀ, ਮਤਲਬ ਇੱਕੋ ਜਿਹੀ ਉਮਰਾਂ ਦੇ ਜਦੋਂ ਪੜ੍ਹਦੇ ਸੀਗੇ, ਤੇ ਫਿਰ ਬਹੁਤ ਦੁੱਖ ਤਕਲੀਫ ਦੁੱਖ ਜਿਹਾ ਹੁੰਦਾ ਸੁਣ ਕੇ ਹਨਾ, ਜਦੋਂ ਆਪਣੇ ਨਾਲ ਪੜ੍ਹਦਾ ਕੋਈ ਐਵੇਂ ਹੋ ਜਾਵੇ ਵੀ ਹਾਏ ਉਹ ਨਸ਼ਿਆਂ 'ਚ ਪੈ ਕੇ ਇੱਦਾਂ ਹੋ ਗਿਆ ਹਨਾ, ਮਨ ਜਿਹਾ ਦੁਖੀ ਹੋ ਜਾਂਦਾ ਸੁਣ ਕੇ ਵੀ ਕੀ ਆ, ਕਿੰਨਾ ਪੜ੍ਹਦੇ ਹੁੰਦੇ ਸੀਗੇ, ਕਿੱਧਰਲੇ ਪਾਸੇ ਨੂੰ ਹਨਾ ਤੁਰ ਪਏ। ਦੇਖੋ ਬੱਚੇ ਹਨਾ ਜਦੋਂ ਪੜ੍ਹਦੇ ਨੇ ਉਦੋਂ ਬਹੁਤ ਵਧੀਆ ਪੜ੍ਹ ਲਿਖਦੇ ਨੇ ਹਨਾ, ਪੜ੍ਹਾਈਆਂ 'ਚ ਵੀ ਵਧੀਆ ਹੁੰਦੇ ਨੇ। ਜਦੋਂ ਉਹਨਾਂ ਨੂੰ ਸੰਗਤ ਬੁਰੀ ਮਿਲ ਜਾਂਦੀ ਹੈ ਨਾ, ਬੱਚਾ ਉੱਧਰਲੇ ਪਾਸੇ ਚਲੇ ਜਾਂਦਾ ਤੇ ਪਤਾ ਹੀ ਨਹੀਂ ਲੱਗਦਾ ਹੈਗਾ ਕਦੋਂ ਨਸ਼ਿਆਂ 'ਚ ਪੈ ਜਾਂਦੇ ਨੇ। ਭਾਈ ਜਿਹਦੇ ਹਨਾ ਜਿਹਦੇ ਬੱਚੇ ਨਸ਼ਿਆਂ 'ਚ ਪਏ ਹੋਏ ਨੇ, ਬਹੁਤ ਔਖਾ ਏ, ਬਹੁਤ ਔਖਾ ਜੀ। ਹੁਣ ਮਾਂ ਪਿਓ ਨੂੰ ਪਿੱਛੇ ਮਾਂ ਏ, ਘਰ ਵਾਲੀ ਹੈ, ਇੱਕ ਮੁੰਡਾ ਏ, ਕਿੰਨਾ ਔਖਾ ਹਨਾ ਜ਼ਿੰਦਗੀ ਕੱਟਣੀ, ਬਹੁਤ ਔਖਾ ਜੀ। ਮੈਂ ਤਾਂ ਇਹੀ ਕਹਿੰਦੀ ਹੁੰਦੀ ਪਰਮਾਤਮਾ ਨਾ ਚਾਹੇ ਘੱਟ ਦੇਈਂ ਖਾਣ ਨੂੰ, ਗਰੀਬੀ 'ਚ ਵੀ ਬੰਦਾ ਦਿਨ ਕੱਟ ਲੂਗਾ, ਪਰ ਨਸ਼ਿਆਂ ਤੋਂ ਬਚਾ ਕੇ ਰੱਖੀਂ। ਬਹੁਤ ਔਖਾ ਨਸ਼ਿਆਂ ਦਾ ਜੀ। ਸਰਕਾਰਾਂ ਨੇ ਆਹ ਜਿਹੜੇ ਹਨਾ ਬੰਦ ਕਰ ਦਿੱਤੇ, ਉਹਦੇ ਕਰਕੇ ਹੋ ਗਿਆ, ਵਧੀਆ ਹੋ ਗਿਆ। ਹੁਣ ਜਿਹੜੇ ਲੱਗੇ ਹੋਏ ਸੀ ਉਹ ਤਾਂ ਚਲੋ ਕੱਢ ਗਏ ਆਪਦੀ ਜ਼ਿੰਦਗੀ ਇੱਕ ਨੇ, ਹੁਣ ਤੜਫਦੇ ਫਿਰਦੇ ਨੇ। ਹੁਣ ਗਾਹਾਂ ਦੀ ਪੀੜ੍ਹੀ ਤਾਂ ਬਚੀ ਰਹੂਗੀ। ਚਲੋ ਜੀ, ਬਸ ਮਾੜਾ ਜਿਹਾ ਇਕੱਠਾ ਕਰਕੇ ਰੱਖ ਦੂੰਗੀ ਆਟਾ, ਤੇ ਫਿਰ 10 ਕੁ ਮਿੰਟ ਤੱਕ ਮੁੱਕੀ ਦੇ ਕੇ ਨਾ ਆਪਾਂ ਰੋਟੀ ਲੱਗਾਂਗੇ। ਰੋਟੀ ਚੁੱਲ੍ਹੇ ਤੇ ਲੱਗ ਜਾਂਦੀ, ਖੁੱਲ੍ਹੇ 'ਚ ਬਹਿ ਕੇ ਵਧੀਆ ਪੱਕ ਜਾਂਦੀ ਹੈ ਹਵਾ, ਅੰਦਰ ਔਖਾ ਲੱਗਦਾ, ਮਜਬੂਰੀ ਨੂੰ ਤਾਂ ਪਕਾਉਣੀ ਓ ਆ ਹਨਾ। ਕਈ ਵਾਰ ਹਨੇਰਾ ਹੋ ਗਿਆ ਜਾਂ ਕੋਈ ਬਸ ਫਿਰ ਦਿਨ ਹੈਗਾ। ਸਬਜ਼ੀ ਆਪਣੀ ਸਾਜਰੇ ਦੀ ਬਣੀ ਹੋਈ ਹੈ, ਹਵਾ ਵਗੈਰਾ ਵੀ ਨਹੀਂ ਚੱਲਦੀ ਅੱਜ, ਤੇ ਬਣਾ ਲਾਂਗੇ।
ਲਓ ਜੀ, ਆਟਾ ਆਪਣਾ ਗੁੰਨਿਆ ਗਿਆ ਤੇ ਹੁਣ ਮੈਂ ਲਾਹੂੰਗੀ 10 ਕੁ ਮਿੰਟ ਤੱਕ ਰੋਟੀ। ਬਾਕੀ ਜੀ ਆਪਾਂ ਅੱਜ ਦੇ ਵਲੌਗ the and ਵੀ ਇੱਥੇ ਕਰਦੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।